Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ ਇੱਕ ਬਹੁਤ ਹੀ ਵਧੀਆ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਜੋ ਕਿ ਆਈ ਆ NVS hostel superintendent online form 2025 ਦੀ। NVS ਯਾਨੀ ਕਿ ਦਾ ਨਵੋਦਿਆ ਵਿਦਿਆਲੇ ਸਮਿਤੀ ਦੇ ਵਿੱਚ ਇਹ ਵੈਕੰਸੀ ਆਈ ਆ, ਜੋ ਕਿ 28 ਅਪ੍ਰੈਲ ਨੂੰ ਫਾਰਮ ਲਾਂਚ ਹੋਈ ਨੇ, ਜਿਸ ਵਿੱਚ ਕੁੱਲ 146 ਵੈਕੰਸੀਆਂ ਆਈਆਂ ਨੇ। ਤੇ ਮੇਨ ਗੱਲ, ਇਸ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਕੋਈ ਵੀ ਡਿਗਰੀ ਪਾਸ ਹੋਣੀ ਜ਼ਰੂਰੀ ਆ। ਐਨੀ ਗ੍ਰੈਜੂਏਸ਼ਨ ਪਾਸ ਕੈਂਡੀਡੇਟਸ ਇਸ ਨੂੰ ਅਪਲਾਈ ਕਰ ਸਕਦੇ ਨੇ। ਇਹ ਜੋ ਫਾਰਮ ਨੇ ਅਪਲਾਈ ਕਰੇ ਡੇਟ ਆ, 25 ਅਪ੍ਰੈਲ 2025 ਤੋਂ ਫਾਰਮ ਅਪਲਾਈ ਹੋਣੇ ਸ਼ੁਰੂ ਹੋ ਗਏ ਨੇ ਤੇ 5 ਮਈ 2025 ਇਸ ਦੀ ਲਾਸਟ ਡੇਟ ਆ। ਇਸ ਨੂੰ ਅਪਲਾਈ ਕਰਨ ਲਈ ਜੋ ਏਜ ਚਾਹੀਦੀ ਆ, ਉਹ ਘੱਟੋ ਘੱਟ ਜੋ 35 ਸਾਲ ਦੀ ਹੋਣੀ ਚਾਹੀਦੀ ਹੈ ਤੇ ਵੱਧ ਤੋਂ 62 ਸਾਲ ਵਾਲੇ ਇਸ ਨੂੰ ਅਪਲਾਈ ਕਰ ਸਕਦੇ ਨੇ ਤੇ ਬਾਕੀ ਇਸ ਵਿੱਚ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ। ਇਸ ਵਿੱਚ ਹਜੇ ਤੱਕ ਜੋ ਫੀਸ ਆ, ਉਹ ਹਜੇ ਤੱਕ ਨਹੀਂ ਮੈਂਸ਼ਨ ਕੀਤੀ, ਪਰ ਜੋ ਇਸਦੀ ਫੀਸ ਡਿਟੇਲ ਆ, ਉਹ ਤੁਹਾਨੂੰ ਜਦੋਂ ਤੁਸੀਂ ਇਸ ਨੂੰ ਅਪਲਾਈ ਕਰੋਗੇ, ਉਹ ਤੁਹਾਨੂੰ ਇਸ ਵਿੱਚ ਡਿਟੇਲ ਮਿਲ ਜਾਊਗੀ। ਸੋ ਜਿਨ੍ਹਾਂ ਨੇ ਵੀ ਇਸ ਨੂੰ ਅਪਲਾਈ ਕਰਨਾ ਹੋਵੇ, ਫੀਸ ਉਸ ਟਾਈਮ ਚੈੱਕ ਕਰ ਸਕਦੇ ਨੇ। ਬਾਕੀ ਇਸ ਵਿੱਚ ਜਦੋਂ ਸੈਲਰੀ ਦੀ ਗੱਲ ਕਰ ਲਈਏ ਤਾਂ ਇਸ ਵਿੱਚ ਜੋ ਸੈਲਰੀ ਰਹਿਣ ਵਾਲੀ ਆ ਰੀਮਿਊਨਰੇਸ਼ਨ ਦੀ, ਯਾਨੀ ਕਿ ਕੰਟਰੈਕਟ ਬੇਸ ਤੇ 35,750 ਰੁਪਏ ਪਰ ਮੰਥ ਦਿੱਤੀ ਜਾਣੀ ਆ, ਜੋ ਕਿ ਸਿੰਗਲ ਅਕੋਮੋਡੇਸ਼ਨ ਹੋਏਗੀ JNV campus ਦੇ ਵਿੱਚ, ਜਿਹੜੀ ਕਿ ਪ੍ਰੋਵਾਈਡ ਕੀਤੀ ਜਾਣੀ ਆ। ਇਸ ਤੋਂ ਬਿਨਾਂ ਜੋ ਵੈਕੰਸੀ ਡਿਟੇਲ ਗੱਲ ਕਰ ਲਈਏ ਤਾਂ ਹੋਸਟਲ ਸੁਪਰੀਡੈਂਟੈਂਟ ਦੀ ਇਸ ਵਿੱਚ ਭਰਤੀ ਆ, ਜੋ 146 ਵੈਕੰਸੀਆਂ ਨੇ, ਜਿਸ ਵਿੱਚ ਕਿ 73 ਵੈਕੰਸੀਆਂ ਮੇਲਸ ਲਈ ਨੇ ਤੇ 73 ਵੈਕੰਸੀਆਂ ਫੀਮੇਲਸ ਲਈ ਇਸ ਵਿੱਚ ਆਊਟ ਕੀਤੀਆਂ ਗਈਆਂ ਨੇ। ਸੋ ਇਹ ਸੀ ਅੱਜ ਦੀ ਜਾਣਕਾਰੀ। ਇਸ ਦੀ ਅਫੀਸ਼ੀਅਲ ਵੈਬਸਾਈਟ ਅਸੀਂ ਮੈਂਸ਼ਨ ਕੀਤੀ ਹੈ, ਜਿਸ ਤੇ ਜਾ ਕੇ ਤੁਸੀਂ ਇਸ ਨੂੰ ਅਪਲਾਈ ਕਰਨਾ ਜਾਂ ਬਾਕੀ ਦੀ ਡਿਟੇਲ ਨੋਟੀਫਿਕੇਸ਼ਨ ਚੈੱਕ ਕਰ ਸਕਦੇ ਹੋ। ਸਾਡੇ ਕੋਲੋਂ ਵੀ ਨੋਟੀਫਿਕੇਸ਼ਨ PDF ਮੰਗਵਾ ਸਕਦੇ ਹੋ। ਘਰ ਬੈਠੇ ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲੋਂ ਅਪਲਾਈ ਵੀ ਕਰਵਾ ਸਕਦੇ ਹੋ। ਉਸ ਲਈ ਤੁਸੀਂ ਸਾਡੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਆਪਣੀ ਪੋਸਟ ਨੂੰ ਅਪਲਾਈ ਕਰਵਾ ਸਕਦੇ ਹੋ। ਘਰ ਬੈਠੇ ਇੱਦਾਂ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ, ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਇਸ ਤੋਂ ਬਿਨਾਂ ਤੁਸੀਂ ਸਾਡੇ ਕੋਲ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਵੀ ਸਿੱਖ ਸਕਦੇ ਹੋ।